ਅੰਤੁ ਨ ਸਿਫਤੀ ਕਹਣਿ ਨ ਅੰਤ, ਅੰਤ ਨ ਕਰਨੇ ਦੇਣਿ ਨ ਅੰਤ। ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ। ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੁਆਰਾ ਜਪੁਜੀ ਸਾਹਿਬ ਦੇ ਵਿੱਚ ਇਹ 13ਵੀਂ ਪੌੜੀ ਦੇ ਵਿੱਚ ਮਹਾਰਾਜ ਸਾਨੂੰ ਸਮਝਾ ਰਹੇ ਨੇ ਕਿ ਉਹ ਜਿਹੜਾ ਸੱਚ ਹੈ, ਪਰਮੇਸ਼ਰ ਹੈ, ਜਿਹੜਾ ਸਭ ਨੂੰ ਦਾਤਾਂ ਦੇ ਰਿਹਾ ਹੈ, ਜਿਹੜਾ ਸਭ ਦਾ ਪਿਤਾ ਹੈ, ਜਿਹੜਾ ਸਭ ਨੂੰ ਪਾਲ ਰਿਹਾ ਹੈ, ਸਭ ਨੂੰ ਜਨਮ ਦੇ ਰਿਹਾ ਹੈ, ਸਭ ਨੂੰ ਪਾਲਦਾ ਹੈ ਔਰ ਸਭ ਦਾ ਖਾਤਮਾ ਵੀ ਕਰ ਰਿਹਾ ਹੈ। ਉਹਦਾ ਕਹਿੰਦੇ ਸੱਚ ਦਾ ਕੋਈ ਸਿਫਤੀ ਹੈ ਜਿਹੜੀ, ਅੰਤ ਨ ਸਿਫਤੀ ਕਹਣਿ ਨ ਅੰਤ। ਉਹਦੀ ਸਿਫਤੀ ਦਾ ਮਨੁੱਖਾ ਬੁੱਧੀ ਰਾਹੀਂ ਕੋਈ ਅੰਤ ਨਹੀਂ ਪਾਇਆ ਜਾ ਸਕਦਾ, ਨਾ ਹੀ ਉਹਦੇ ਬਾਰੇ ਕੁਝ ਕਿਹਾ ਜਾ ਸਕਦਾ ਹੈ। ਫਿਰ ਵੀ ਕਿਹਾ ਹੈ, ਫਿਰ ਵੀ ਦੱਸਿਆ, ਕਥ ਕਥੈ, ਫਿਰ ਵੀ ਕੀਤੀ ਹੈ ਭਗਤਾਂ ਨੇ, ਗੁਰੂ ਸਾਹਿਬਾਨਾਂ ਨੇ, ਔਰ ਆਪਾਂ ਵੀ ਉਹਦੇ ਬੱਚੇ ਹਾਂ, ਉਹਦੀ ਵਡਿਆਈ ਕਰਨੀ ਹੈ। ਪਰ ਜਿੰਨਾ ਵੀ ਗਿਆਨ ਆਈ ਜਾਂਦਾ, ਨਵਾਂ ਹੋਰ ਵਰਤਾਰਾ ਵਰਤੀ ਜਾਂਦਾ ਹੈ। ਇਸ ਲਈ ਉਹਦਾ ਪਾਰਲਾ ਕਿਨਾਰਾ ਨਹੀਂ ਕਿਸੇ ਨੇ ਦੇਖਿਆ ਹੈ। ਅੰਤ ਨ ਕਰਨੇ ਦੇਣ ਨ ਅੰਤ। ਕਹਿੰਦੇ ਜੋ ਕਰਤਾ ਕਰ ਰਿਹਾ ਹੈ ਭਾਣੇ ਦੇ ਵਿੱਚ, ਹੁਕਮ ਦੇ ਵਿੱਚ, ਉਹਦਾ ਵੀ ਕੋਈ ਅੰਤ ਨਹੀਂ ਹੈ। ਜੋ ਉਹ ਨਵੀਆਂ ਨਵੀਆਂ ਦਾਤਾਂ ਦੇਈ ਜਾ ਰਿਹਾ ਹੈ, ਨਵੀਂ ਸੋਝੀ ਵੀ ਦਿੰਦਾ ਵਿਵੇਕ ਗਿਆਨ ਰਾਹੀਂ, ਉਸ ਦਾ ਵੀ ਕੋਈ ਅੰਤ ਨਹੀਂ ਹੈ। ਮਾਇਆ ਵਿੱਚ ਵੀ ਕੋਈ ਅੰਤ ਨਹੀਂ ਹੈ ਔਰ ਜੋਤ ਰੂਪ 'ਚ ਗਿਆਨ ਦਾ ਵੀ ਕੋਈ ਅੰਤ ਨਹੀਂ ਹੈ। ਅੰਤ ਨ ਵੇਖਣ ਸੁਣਨ ਨ ਅੰਤ। ਕਹਿੰਦੇ ਵੇਖਣਾ ਸੁਣਨਾ ਹੈ ਜਿਹੜਾ, ਇਹਦਾ ਵੀ ਕੋਈ ਅੰਤ ਨਹੀਂ ਹੈ। ਮਾਇਆ ਆਪਾਂ ਦੇਖਦੇ ਹਾਂ, ਪਹਿਲਾਂ ਧਰਤੀ ਦੇ ਵਿਗਿਆਨੀ ਜਿਹੜੇ ਨੇ ਸਾਰੀ ਖੋਜ ਕਰਦੇ ਰਹੇ ਨੇ, ਫਿਰ ਪਾਣੀ ਦੀ, ਹੁਣ ਜ਼ਮੀਨ ਦੇ ਵਿੱਚ ਥੱਲੇ ਕਈ ਕਿਲੋਮੀਟਰ ਜਾ ਕੇ ਖੋਜ ਰਹੇ ਨੇ ਕੀ ਕੁਝ ਹੈ। ਉਹ ਉੱਪਰਲੇ ਗ੍ਰਹਿਾਂ ਤੇ ਜਾ ਰਹੇ ਨੇ, ਉਹ ਵੀ ਸਾਰਾ ਮਾਇਆ ਦਾ ਪਸਾਰਾ ਹੀ ਹੈ। ਉਹ ਕਹਿੰਦੇ ਇਹ ਵੇਖਣ ਦੇ ਵਿੱਚ ਔਰ ਸੁਣਨ ਦੇ ਵਿੱਚ, ਸੁਣਨ ਦੇ ਵਿੱਚ ਆਪਾਂ ਜਿੰਨਾ ਵੀ ਗਿਆਨ ਪੜ੍ਹਦੇ ਸੁਣਦੇ ਹਾਂ ਮਾਇਆ ਦਾ, ਇਹਦਾ ਵੀ ਕੋਈ ਅੰਤ ਨਹੀਂ ਹੈ। ਔਰ ਅੱਗੇ ਆਪਾਂ ਦੇਖਦੇ ਹਾਂ ਜੋਤ ਰੂਪ 'ਚ ਗਿਆਨ ਹੈ ਜਿਹੜਾ ਸੱਚ ਦਾ, ਉਸ ਦਾ ਵੀ ਕੋਈ ਅੰਤ ਨਹੀਂ ਹੈ। ਅੰਤ ਨ ਜਾਪੈ ਕਿਆ ਮਨ ਮੰਤ। ਅੱਗੇ ਗੁਰੂ ਸਾਹਿਬ ਕਹਿ ਰਹੇ ਨੇ ਕੋਈ ਅੰਤ ਨਹੀਂ ਜਾਣਿਆ ਜਾ ਸਕਦਾ, ਕੋਈ ਸਮਝ ਨਹੀਂ ਆ ਰਿਹਾ ਅੰਤ ਉਹਦਾ। ਮਨ ਮੰਤ, ਮਨ ਨੂੰ ਵੀ ਇਹਦੀ ਕੋਈ ਸੋਝੀ ਨਹੀਂ ਆ ਰਹੀ। ਮਨ ਰੂਪ ਭਾਵ ਜੋ ਗਿਆਨ ਲੈ ਰਿਹਾ ਹੈ ਨਾਮ ਦਾ, ਸੱਚ ਦਾ, ਉਹ ਵੀ ਬੇਅੰਤ ਹੀ ਬੇਅੰਤ ਹੈ।
ਅੰਤ ਨ ਜਾਪੈ ਕੀਤਾ ਆਕਾਰ। ਇਹ ਜਿੰਨਾ ਵੀ ਸਾਰਾ ਆਕਾਰ ਸ੍ਰਿਸ਼ਟੀ ਬਣਾਈ ਹੈ, ਖੰਡ ਬ੍ਰਹਿਮੰਡ ਬਣਾਏ ਨੇ, ਇਹਦਾ ਵੀ ਕੋਈ ਅੰਤ ਪਾਰਲਾ ਕਿਨਾਰਾ ਨਜ਼ਰ ਨਹੀਂ ਆਉਂਦਾ। ਆਪਾਂ ਅੱਜ ਕੱਲ੍ਹ ਮੋਬਾਈਲ ਤੇ ਦੇਖਦੇ ਹਾਂ ਕਿ ਵਿਗਿਆਨ ਨੇ ਬੜੀ ਤਰ੍ਹਾਂ ਦੇ ਰਾਕਟ ਜਿਹੜੇ ਨੇ ਅਸਮਾਨ 'ਚ ਭੇਜੇ ਹੋਏ ਨੇ ਵੀ ਅਗਲਾ ਪਾਰ ਕਿਨਾਰਾ, ਅਗਲੇ ਧਰਤੀਆਂ ਦੀ ਖੋਜ ਵਾਸਤੇ। ਔਰ ਕਈ ਕਈ ਸਾਲ, 30-30, 40-40 ਸਾਲ ਹੋ ਗਏ ਉਹਨਾਂ ਨੂੰ ਜਾਂਦਿਆਂ ਨੂੰ, ਅੱਗੇ ਜਿਹੜਾ ਆਕਾਸ਼ ਦਾ ਪਾਰਲਾ ਕਿਨਾਰਾ ਹੀ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ। ਅਜੇ ਵੀ ਅੱਗੇ ਦੀ ਅੱਗੇ ਜਾਈ ਜਾ ਰਹੇ ਨੇ। ਤੇ ਗੁਰੂ ਸਾਹਿਬ ਇਹੀ ਸਮਝਾ ਰਹੇ ਨੇ ਵੀ ਕੀਤੇ ਹੋਏ ਤੇਰਾ ਆਕਾਰ ਦਾ ਵੀ ਕੋਈ ਅੰਤ ਨਹੀਂ ਹੈ। ਅੰਤ ਨਾ ਜਾਪੈ ਪਾਰਾਵਾਰ। ਕਹਿੰਦੇ ਜਿਹੜਾ ਤੇਰਾ ਪਾਰਾਵਾਰ ਦਾ ਅੰਤ ਹੈ, ਵਿਵੇਕ ਬੁੱਧ ਨਾਮ ਦਾ ਔਰ ਮਾਇਆ ਦਾ, ਇਸ ਦੋਨਾਂ ਦਾ ਹੀ ਕੋਈ ਸਾਨੂੰ ਪਾਰਲਾ ਕਿਨਾਰਾ ਨਹੀਂ ਦਿਖਦਾ। ਇਸ ਲਈ ਤੂੰ ਮਹਾਰਾਜ ਬੇਅੰਤ ਹੈ, ਤੇਰੀ ਹੀ ਵਡਿਆਈ ਸਿਫਤ ਕਰਨੀ ਬਣਦੀ ਹੈ, ਤੂੰ ਹੀ ਸਭ ਤੋਂ ਵੱਡਾ ਹੈ। ਅੰਤ ਕਾਰਨ ਕੇਤੇ ਬਿਲਲਾਹੇ, ਤਾ ਕੇ ਅੰਤ ਨ ਪਾਏ ਜਾਹੇ। ਕਹਿੰਦੇ ਅੰਤ ਕਾਰਨ ਕੇਤੇ ਬਿਲਲਾਹੇ, ਇਹ ਅੰਤ ਜਿਹੜੇ ਕਾਰਨ ਨੇ, ਇਹ ਕਿਉਂ ਤੂੰ ਸਾਰਾ ਕੁਝ ਕਰ ਰਿਹਾ ਹੈ? ਸਾਡੀ ਸਮਝ ਤੋਂ ਪਰੇ ਹੈ, ਸਾਡੀ ਸਮਝ ਵਿੱਚ ਨਹੀਂ ਆਉਂਦਾ ਤੂੰ ਅੱਗੇ ਕੀ ਕਰਨਾ, ਕਿਵੇਂ ਕਰਨਾ ਹੈ, ਸਾਡੀ ਅਕਲ ਬੁੱਧੀ ਤੋਂ ਪਰੇ ਹੀ ਹੈ। ਤਾ ਕੇ ਅੰਤ ਨ ਪਾਏ ਜਾਹੇ, ਇਸ ਲਈ ਤੇਰਾ ਜਿਹੜਾ ਅੰਤ ਹੈ ਉਸ ਦਾ ਕੋਈ ਵੀ ਸਮਝ ਨਹੀਂ ਆ ਰਹੀ ਕਿ ਕਿਸ ਤਰ੍ਹਾਂ ਤੁਸੀਂ ਸਾਰਾ ਬਣਾਇਆ। ਵਰਤ ਜ਼ਰੂਰ ਰਹੇ ਆ, ਕੰਮ ਲੈ ਰਹੇ ਆ, ਪਰ ਕਹਿੰਦੇ ਫਿਰ ਵੀ ਤੇਰਾ ਸਾਰਾ ਜਦੋਂ ਸਮਝ ਲੈਂਦੇ ਆ, ਤੇਰੀ ਖੋਜ ਕਰਦੇ ਆ, ਮਨੁੱਖਾ ਬੁੱਧੀ ਛੋਟੀ ਰਹਿ ਜਾਂਦੀ ਹੈ। ਇਹ ਅੰਤ ਨਾ ਜਾਣੇ ਕੋਏ, ਬਹੁਤਾ ਕਹੀਏ ਬਹੁਤਾ ਹੋਏ। ਦੇਖੋ ਅਗਲੀ ਪੰਕਤੀ 'ਚ ਮਹਾਰਾਜ ਕਹਿ ਰਹੇ ਨੇ, ਤੇਰੀ ਮਾਇਆ ਦਾ ਅੰਤ ਵੀ ਕੋਈ ਨਹੀਂ ਜਾਣਦਾ ਔਰ ਤੇਰੀ ਜੋਤ ਰੂਪ 'ਚ ਗਿਆਨ ਦਾ ਤਾਂ ਪਤਾ ਹੀ ਨਹੀਂ, ਤਾਂ ਸਿਰਫ ਭਗਤ ਹੀ ਜਾਣਦੇ ਨੇ ਜਿੰਨਾ ਵੀ ਉਹਨਾਂ ਨੂੰ ਸੋਝੀ ਤੁਸੀਂ ਬਖਸ਼ਿਸ਼ ਕੀਤੀ ਹੈ। ਤੇ ਬਹੁਤਾ ਕਹੀਏ ਬਹੁਤਾ ਹੋਏ, ਜਿੰਨੀ ਵੀ ਤੇਰੀ ਵਡਿਆਈ ਉਸਤਤੀ ਕਰਦੇ ਹਾਂ, ਓਨਾ ਹੀ ਤੇਰਾ ਨਵਾਂ ਗਿਆਨ ਪ੍ਰਗਟ ਹੁੰਦਾ ਰਹਿੰਦਾ ਹੈ, ਨਵੀਂ ਸੋਝੀ ਤੂੰ ਬਖਸ਼ਦਾ ਰਹਿੰਦਾ ਹੈ। ਵੱਡਾ ਸਾਹਿਬ ਉੱਚਾ ਥਾਉ, ਹੇ ਸੱਚ, ਹੇ ਪਰਮੇਸ਼ਰ, ਹੇ ਨਿਰੰਕਾਰ, ਤੂੰ ਹੀ ਸਭ ਤੋਂ ਵੱਡਾ ਹੈ ਔਰ ਸਾਰਿਆਂ ਦਾ ਸਾਹਿਬ ਹੈ, ਸਭ ਦਾ ਪਿਤਾ ਹੈ, ਸਭ ਨੂੰ ਪੈਦਾ ਕਰਨ ਵਾਲਾ ਹੈ। ਉੱਚਾ ਥਾਉ, ਇਸ ਲਈ ਤੇਰਾ ਨਾਮ ਔਰ ਉੱਚਾ ਥਾਂ ਹੈ ਤੇਰਾ। ਉੱਚਾ ਇਹ ਨਹੀਂ ਵੀ ਕਿਸੇ ਪਹਾੜੀ ਤੇ ਰਹਿਣਾ ਹੈ ਜਾਂ ਕਿਸੇ ਦੂਜੇ ਗ੍ਰਹਿ ਤੇ, ਵੱਖਰੇ ਗ੍ਰਹਿ ਤੇ ਰਹਿਣਾ ਹੈ। ਉੱਚਾ ਥਾਂ ਦਾ ਮਤਲਬ ਇਹ ਹੈ ਵੀ ਸਾਡੇ ਕੋਲ ਮਾਇਆ ਦੇ ਬਰਾਬਰ ਤੇਰੀ ਕੋਈ ਹੈ ਹੀ ਨਹੀਂ ਡੈਫੀਨੇਸ਼ਨ ਦੇਣ ਲਈ, ਤੇਰੇ ਬਰਾਬਰ ਦੱਸਣ ਲਈ ਕੁਛ ਵੀ ਨਹੀਂ ਹੈ ਸਾਡੇ ਕੋਲ ਉਦਾਹਰਨ। ਇਸ ਲਈ ਤੂੰ ਵੱਡਾ ਹੀ ਸਾਹਿਬ ਹੈ, ਵੱਡਾ ਹੀ ਤੇਰਾ ਨਾਂ ਹੈ। ਉੱਚੇ ਉੱਪਰ ਉੱਚਾ ਨਾਉ, ਇਸ ਲਈ ਤੂੰ ਸਭ ਤੋਂ ਉੱਚਾ ਹੈ। ਭਾਵ ਜਦੋਂ ਤੇਰੇ ਬਰਾਬਰ ਹੀ ਕੋਈ ਨਹੀਂ, ਔਰ ਉੱਚਾ ਹੀ ਤੇਰਾ ਨਾਉ ਹੈ। ਇਹ ਗੁਰਮਤਿ ਗਿਆਨ ਹੈ ਜਿਹੜਾ, ਇਹ ਵੀ ਸਾਰੀਆਂ ਮੱਤਾਂ ਤੋਂ ਸਰਬ ਸ਼੍ਰੇਸ਼ਟ ਹੈ, ਸਭ ਤੋਂ ਉੱਪਰ ਹੈ। ਇਸ ਲਈ ਤੂੰ ਸਦਾ ਹੀ ਵੱਡਾ ਹੈ ਮਹਾਰਾਜ।
ਏਵਡ ਉੱਚਾ ਹੋਵੈ ਕੋਇ, ਤਿਸ ਉੱਚੈ ਕੋ ਜਾਣੈ ਸੋਇ। ਏਵਡ ਕਹਿੰਦੇ ਉਹ ਵੀ ਉੱਚਾ ਉੱਚਾ ਹੋ ਜਾਂਦਾ ਹੈ ਜਿਹੜਾ ਤੇਰੀ ਗੁਰਮਤਿ ਨਾਲ, ਗੁਰਬਾਣੀ ਨਾਲ, ਨਾਮ ਨਾਲ ਜੁੜ ਜਾਂਦਾ ਹੈ, ਆਪਣੇ ਔਗਣ ਬਾਹਰ ਕੱਢ ਲੈਂਦਾ, ਮਾਇਆ ਦਾ ਤਿਆਗ ਕਰ ਦਿੰਦਾ ਹੈ, ਸੱਚ ਨੂੰ ਮੰਨ ਲੈਂਦਾ ਹੈ, ਗੁਣ ਵਸਾ ਲੈਂਦਾ, ਗੁਰਬਾਣੀ ਨੂੰ ਮੰਨ ਲੈਂਦਾ ਹੈ। ਤਿਸ ਉੱਚੈ ਕੋ ਜਾਣੈ ਸੋਇ। ਉਹ ਤੈਨੂੰ ਜਿਹੜੇ ਕੋਈ ਸਮਝ ਲੈਂਦੇ ਨੇ ਜਿੰਨਾ ਵੀ, ਉਹ ਵੀ ਕਹਿੰਦੇ ਉੱਚੇ ਹੋ ਜਾਂਦੇ ਨੇ। ਹੁਣ ਉਹ ਤੈਨੂੰ ਜਾਣ ਕੇ ਉਹਨਾਂ ਨੂੰ ਵੀ ਸੋਝੀ ਆ ਜਾਂਦੀ ਹੈ। ਇਸ ਲਈ ਤੇਰੇ ਨਾਲ ਜੁੜਨ ਵਾਲੇ ਜੋਤ ਰੂਪ 'ਚ, ਨਾਮ ਰੂਪ 'ਚ, ਗਿਆਨ ਰੂਪ 'ਚ ਵੱਡੇ ਹੋ ਜਾਂਦੇ ਨੇ। ਭਗਤ ਜਨ ਦਾਸ ਨੇ ਜਿਹੜੇ, ਉਹ ਵੀ ਵੱਡੇ ਹੋ ਜਾਂਦੇ ਨੇ ਤੇਰੇ ਨਾਲ ਜੁੜ ਕੇ। ਸੰਸਾਰ ਸਰੀਰ ਦੇ ਵਿੱਚ ਤਾਂ ਇਸੇ ਤਰ੍ਹਾਂ ਹੀ ਰਹਿੰਦੇ ਨੇ। ਗਿਆਨ ਬੁੱਧ ਕਰਕੇ ਤੇਰੀ ਕਿਰਪਾ ਵਰਤਦੀ ਹੈ ਔਰ ਗਿਆਨ ਦੇ ਕਰਕੇ ਹੀ ਸਾਰਾ ਪਸਾਰਾ ਚੱਲ ਰਿਹਾ ਹੈ। ਇਸ ਲਈ ਤੂੰ ਆਪ ਵੱਡਾ ਹੈ, ਤੇਰੇ ਨਾਲ ਜੁੜਨ ਵਾਲੇ ਆਤਮਿਕ ਜੋਤਾਂ, ਆਤਮਿਕ ਰੂਪ ਨੇ ਜਿਹੜੇ, ਉਹ ਵੀ ਵੱਡੇ ਹੋ ਜਾਂਦੇ ਨੇ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਕਹਿੰਦੇ ਹੇ ਪਰਮੇਸ਼ਰ, ਹੇ ਸੱਚ, ਜਿੱਡਾ ਵੱਡਾ ਤੂੰ ਆਪ ਹੈ, ਜੇਵਡ ਆਪ ਜਾਣੈ ਆਪ ਆਪ, ਤੂੰ ਹੀ ਆਪਣਾ ਆਪ ਜਾਣਦਾ ਹੈ। ਹੋਰ ਤੇਰੇ ਬਰਾਬਰ ਕੋਈ ਹੋਵੇ ਤਾਂ ਤੇਰੇ ਬਾਰੇ ਕੁਝ ਜਾਣ ਕੇ ਦੱਸੇ। ਇਸ ਲਈ ਤੂੰ ਸਭ ਤੋਂ ਵੱਡਾ ਹੈ, ਤੇਰਾ ਆਪਣਾ ਆਪ ਤੂੰ ਹੀ ਜਾਣਦਾ ਹੈ। ਔਰ ਜਿਹੜੇ ਜੋਤ ਰੂਪ 'ਚ ਜਿਨ੍ਹਾਂ ਨੇ ਆਪਣੇ ਹਿਰਦੇ 'ਚ ਸੋਝੀ ਪ੍ਰਾਪਤ ਕੀਤੀ, ਉਹ ਵੀ ਆਪਣਾ ਆਪ ਸਮਝ ਲੈਂਦੇ ਨੇ ਵਿਵੇਕ ਅਕਲ ਰਾਹੀਂ ਕਿ ਕਿੱਥੇ ਹੈ ਮਨ ਔਰ ਜੋਤ ਕਿਸ ਤਰ੍ਹਾਂ ਕੰਮ ਕਰਦੀ ਹੈ। ਉਹਨਾਂ ਨੂੰ ਵੀ ਸੋਝੀ ਆ ਜਾਂਦੀ ਹੈ, ਆਪਣਾ ਆਪ ਜਾਣ ਲੈਂਦੇ ਨੇ। ਨਾਨਕ ਨਦਰੀ ਕਰਮੀ ਦਾਤ। ਨਾਨਕ ਜੀ ਕਹਿੰਦੇ ਨੇ ਇਹ ਜਾਣਕਾਰੀ ਉਹਨਾਂ ਨੂੰ ਮਿਲਦੀ ਹੈ। ਇਹ ਨਾਮ ਉਹਨਾਂ ਦੇ ਹਿੱਤ ਦੇ ਵਿੱਚ ਹੀ, ਉਹਨਾਂ ਦੇ ਕੋਲ ਹੀ ਆਉਂਦਾ ਹੈ ਜਿਨ੍ਹਾਂ ਤੇ ਨਦਰੀ ਕਰਮ ਹੋਵੇ। ਨਦਰੀ ਘਨੇਰੀ ਕਰਮ ਆਪਾਂ ਕਹਿ ਦਿੰਦੇ ਹਾਂ, ਪਰਮੇਸ਼ਰ ਦੀ ਬਖਸ਼ਿਸ਼, ਉਸ ਦੀ ਨਜ਼ਰ ਹੋ ਜੇ ਵੀ ਹਾਂ ਹੁਣ ਇਹਨਾਂ ਨੂੰ ਇਸ ਵਾਰ ਭਵ ਸਾਗਰ ਚੋਂ, ਸੰਸਾਰ ਚੋਂ ਇਹਨਾਂ ਦੀਆਂ ਆਤਮਾਵਾਂ ਦਾ ਗਿਆਨ ਪੂਰਾ ਕਰਕੇ ਇਹਨਾਂ ਨੂੰ ਬਾਹਰ ਕੱਢਣਾ ਹੈ, ਜੰਮਣ ਮਰਨ ਚ ਨਹੀਂ ਰੱਖਣਾ, ਇਹਨਾਂ ਨੂੰ ਦਰਗਾਹ 'ਚ ਵਾਪਸ ਲਿਆਉਣਾ ਹੈ। ਜਦੋਂ ਤੁਹਾਡੀ ਘਨੇਰੀ ਨਜ਼ਰ ਹੁੰਦੀ ਹੈ, ਫਿਰ ਹੀ ਇਹ ਕਰਮ ਤੁਹਾਡੀ ਬਖਸ਼ਿਸ਼ ਹੁੰਦੀ ਹੈ। ਅਗਲੀ ਪੌੜੀ ਵਿੱਚ ਮਹਾਰਾਜ ਕਹਿ ਰਹੇ ਨੇ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਪਿਛਲੀ ਪੌੜੀ 'ਚ ਮਹਾਰਾਜ ਨੇ ਕਿਹਾ ਨਾਨਕ ਨਦਰੀ ਕਰਮੀ ਦਾਤ। ਨਾਨਕ ਜੀ ਤੇ ਕਹਿ ਰਹੇ ਨੇ ਹੇ ਪਰਮੇਸ਼ਰ, ਤੇਰੀ ਬਖਸ਼ਿਸ਼ ਨਾਲ ਹੀ ਇਹ ਦਾਤ ਮਿਲਦੀ ਹੈ, ਨਾਮ ਦੀ ਸੋਝੀ ਆਉਂਦੀ ਹੈ। ਅਗਲੀ ਪੌੜੀ 'ਚ ਨਾਲ ਹੀ ਕਹਿ ਰਹੇ ਨੇ, ਬਹੁਤਾ ਕਰਮ ਲਿਖਿਆ ਨਾ ਜਾਏ। ਕਰਮ ਜਿਹੜਾ ਤੇਰਾ ਹੈ, ਤੇਰਾ ਹੁਕਮ ਹੈ, ਤੇਰਾ ਭਾਣਾ ਹੈ, ਉਹਦੇ ਬਾਰੇ ਕੁਛ ਨਹੀਂ ਲਿਖਿਆ ਜਾ ਸਕਦਾ। ਉਹ ਤਾਂ ਬੜਾ ਤਾਕਤਵਰ ਹੈ, ਉਹ ਤਾਂ ਹੁਕਮ ਜਿਹੜਾ ਤੇਰਾ ਹੱਥ ਹੈ, ਹੁਕਮ ਦੇ ਵਿੱਚ ਹੀ ਸਾਰਾ ਕੁਝ ਚੱਲਦਾ ਹੈ।
ਵੱਡਾ ਦਾਤਾ ਤਿਲ ਨਾ ਤਮਾਏ। ਜਿਹੜੇ ਵੱਡੇ ਦਾਤੇ ਦੇ ਨਾਲ, ਸੱਚ ਦੇ ਨਾਲ ਜੁੜ ਜਾਂਦੇ ਆ, ਭਾਵ ਆਤਮ ਹਿਰਦੇ ਦੀ ਸੋਝੀ ਲੈ ਲੈਂਦੇ ਆ, ਉਹਨਾਂ ਦੇ ਅੰਦਰ ਵੀ ਤਿਲ ਜਿੰਨੀ ਤਮਾ ਨਹੀਂ ਰਹਿੰਦੀ। ਫਿਰ ਕਾਮਨਾਵਾਂ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਿਹੜੇ ਪੰਜ ਵੱਡੇ ਔਗਣ ਨੇ ਮਾਇਆ ਦੇ, ਇਹਨਾਂ ਦੇ ਵਿੱਚੋਂ ਆਪਣਾ ਮਨ ਉਹ ਸੰਕੋਚ ਲੈਂਦੇ ਨੇ, ਫਿਰ ਉਹ ਸੋਝੀ ਪ੍ਰਾਪਤ ਕਰ ਲੈਂਦੇ ਨੇ, ਫਿਰ ਜਿੰਨੀ ਕੁ ਜ਼ਰੂਰਤ ਹੈ ਓਨੀ ਕੁ ਹੀ ਮਾਇਆ ਦੀ ਵਰਤੋਂ ਕਰਦੇ ਨੇ। ਔਰ ਇਸ ਲਈ ਉਹਨਾਂ ਨੂੰ ਤਿਲ ਮਾਤਰ ਵੀ ਫਿਰ ਤਮਾ ਨਹੀਂ ਰਹਿੰਦੀ ਹੈ ਸੰਸਾਰ ਦੇ ਵਿੱਚ ਰਹਿੰਦਿਆਂ ਰਹਿੰਦਿਆਂ। ਕੇਤੈ ਮੰਗੈ ਜੋਧ ਅਪਾਰ, ਕੇਤਿਆਂ ਗਣਤ ਨਹੀਂ ਵਿਚਾਰ। ਕਹਿੰਦੇ ਇਹ ਮੰਗ ਵੀ ਇਸ ਤਰ੍ਹਾਂ ਦਾ ਨਾਮ ਸਾਨੂੰ ਮਿਲ ਜਾਵੇ, ਬਹੁਤ ਨੇ, ਬਹੁਤ ਕੋਸ਼ਿਸ਼ ਕਰਦੇ ਨੇ। ਕੇਤੈ ਮੰਗੈ ਜੋਧ ਅਪਾਰ, ਬੜੇ ਯੋਧੇ ਬਣੇ ਨੇ ਜਿਹੜੇ ਇਸ ਰਸਤੇ ਤੇ ਚੱਲਦੇ ਨੇ, ਅਪਾਰ ਨੇ, ਤੇਰੀ ਬਖਸ਼ਿਸ਼ ਲੈਣ ਦੇ ਲਈ ਖੜੇ ਨੇ ਕਿ ਮਹਾਰਾਜ ਕਿਰਪਾ ਕਰ। ਇਹਨਾਂ ਦੀ ਕੇਤਿਆਂ ਗਣਤ ਨਹੀਂ ਵਿਚਾਰ। ਕਹਿੰਦੇ ਇਹਨਾਂ ਦੀ ਵੀ ਕੋਈ ਗਿਣਤੀ ਨਹੀਂ ਹੈ ਜਿਹੜੇ ਭਗਤੀ ਦੇ ਮਾਰਗ ਤੇ ਚੱਲ ਰਹੇ ਨੇ ਔਰ ਵਿਚਾਰ ਕਰ ਰਹੇ ਨੇ, ਤੇਰੇ ਨਾਮ ਦੀ ਸਮਝ ਦੇ ਰਸਤੇ ਤੇ ਪਏ ਹੋਏ ਨੇ। ਇਹਨਾਂ ਦੀ ਵੀ ਕੋਈ ਗਿਣਤੀ ਨਹੀਂ, ਪਰ ਉਹ ਲੱਗੇ ਹੋਏ ਨੇ ਤੇਰੇ ਨਾਲ ਜੁੜਨ ਦੇ ਲਈ, ਆਪਣਾ ਕਸ਼ਮਕਸ਼ ਕਰ ਰਹੇ ਨੇ। ਕੇਤੇ ਖਪ ਤੂਟੈ ਵੇਕਾਰ। ਕਈ ਇਸ ਤਰ੍ਹਾਂ ਦੇ ਵੀ ਨੇ ਇਸ ਰਸਤੇ ਦੇ ਵਿੱਚ, ਚਾਲੇ ਥੇ ਹਰ ਮਿਲਨ ਕੋ ਬੀਚੇ ਅਟਕਿਓ ਚੀਤ। ਸ਼ੁਰੂ ਸ਼ੁਰੂ 'ਚ ਤਾਂ ਧਰਮ ਦੇ ਰਸਤੇ ਤੇ ਚੱਲੇ, ਅੱਗੇ ਚੱਲ ਕੇ ਮਾਇਆ ਚੰਗੀ ਲੱਗੀ, ਦੁਨੀਆ ਦੀ ਵਡਿਆਈ ਚੰਗੀ ਲੱਗੀ, ਸ਼ੋਭਾ ਚੰਗੀ ਲੱਗੀ, ਲੋਕ ਨਮਸਕਾਰਾਂ ਕਰਨ ਲੱਗ ਗਏ, ਤਾਂ ਫਿਰ ਇਹ ਉੱਥੇ ਖੁਦਾ ਸ਼ਰੀਕ ਬਣ ਗਏ। ਔਰ ਫਿਰ ਖਪ ਟੁੱਟੇ ਬੇਕਾਰ, ਸਾਰਾ ਜੀਵਨ ਬੇਕਾਰ ਲੋਕਾਂ ਦੇ ਧਿਆਨ ਵਿੱਚ ਹੀ ਖਰਾਬ ਹੋ ਗਿਆ। ਜਿਹੜਾ ਨਾਮ ਅੱਗੇ ਪ੍ਰਾਪਤ ਕਰਨਾ ਸੀ, ਅਗਲੀ ਸੋਝੀ ਨਹੀਂ ਮਿਲੀ ਹੈ। ਕੇਤੇ ਲੈ ਲੈ ਮੁੱਕਰ ਪਾਏ। ਫਿਰ ਉਹਨਾਂ ਨੇ ਜੋ ਜੋ ਲਿਆ ਹੁੰਦਾ ਹੈ ਮਾਇਆ ਵਿੱਚ ਵੀ ਔਰ ਨਾਮ ਲੈਵਲ ਤੇ ਵੀ, ਉਹ ਵੀ ਮੁੱਕਰ ਪਾਉਂਦੇ ਨੇ। ਉਹ ਕਹਿੰਦੇ ਵੀ ਮੈਂ ਹੀ ਬ੍ਰਹਮ ਹਾਂ। ਫਿਰ ਉਹਨਾਂ ਦੇ ਅੰਦਰ ਹੰਕਾਰ ਪ੍ਰਗਟ ਹੋ ਜਾਂਦਾ ਹੈ। ਬੜੇ ਦੇਵੀ ਦੇਵਤੇ ਆਪਾਂ ਦੇਖਦੇ ਹਾਂ ਜਿਨ੍ਹਾਂ ਨੇ ਬਾਅਦ ਚ ਲੋਕਾਂ ਨੇ ਉਹਨਾਂ ਦੀ ਪੂਜਾ ਸ਼ੁਰੂ ਕਰਤੀ, ਸੱਚ ਪਰਮੇਸ਼ਰ ਵਿੱਚੋਂ ਗਾਇਬ ਕਰਤਾ। ਸਾਡੇ ਜਿਹੜੇ ਗੁਰੂ ਸਾਹਿਬਾਨ ਨੇ, ਸਾਨੂੰ ਵੀ ਉਹਨਾਂ ਕੋਲੋਂ ਗੁਰੂ ਗਿਆਨ ਕਰਕੇ ਹੀ ਆਪਾਂ ਕਹਿੰਦੇ ਹਾਂ, ਉਹਨਾਂ ਨੇ ਸਾਨੂੰ ਸੋਝੀ ਦਿੱਤੀ ਹੈ ਗੁਰਮਤਿ ਦੀ। ਕਿਤੇ ਵੀ ਉਹਨਾਂ ਨੇ ਆਪਾਂ ਨੂੰ ਖੁਦਾ ਦੇ, ਪਰਮੇਸ਼ਰ ਦੇ ਸ਼ਰੀਕ ਨਹੀਂ ਮੰਨਿਆ ਹੈ। ਉਹਨਾਂ ਨੇ ਪਰਮੇਸ਼ਰ ਦੇ ਦਾਸ, ਜਨ, ਨੀਚ, ਇਹ ਸ਼ਬਦ ਵਰਤੇ ਨੇ ਆਪਣੇ ਆਪ ਲਈ। ਇਸ ਲਈ ਸਾਨੂੰ ਗੁਰੂ ਸਾਹਿਬਾਨਾਂ ਨੂੰ ਰੱਬ ਦੇ ਸ਼ਰੀਕ ਨਾ ਮੰਨਦੇ ਹੋਏ, ਉਹਨਾਂ ਨੂੰ ਅਵਤਾਰ ਭਗਤ ਗੁਰੂ ਮੰਨਦੇ ਹੋਏ ਉਹਨਾਂ ਦੀ ਨਮਸਕਾਰ ਕਰਨੀ ਚਾਹੀਦੀ ਹੈ। ਉਹਨਾਂ ਦੀ ਕਹੀ ਹੋਈ ਗੱਲ ਨੂੰ ਮੰਨਦਿਆਂ ਹੋਇਆਂ ਆਪਣੇ ਹਿਰਦੇ 'ਚ ਧਾਰਨ ਕਰਕੇ ਜਿਸ ਥਾਂ ਦੀ ਉਹਨਾਂ ਨੇ ਗੱਲ ਕੀਤੀ ਹੈ, ਜਿਸ ਪਰਮੇਸ਼ਰ ਦੀ ਗੱਲ ਕੀਤੀ ਹੈ, ਜਿਸ ਨਿਰੰਕਾਰ ਦੀ ਗੱਲ ਕੀਤੀ ਹੈ, ਜਿਸ ਗੁਰ ਔਰ ਗੁਰਮਤਿ ਦੀ ਗੱਲ ਕੀਤੀ ਹੈ, ਉਹਦੀ ਖੋਜ ਆਪਣੇ ਅੰਦਰੋਂ ਕਰਨੀ ਚਾਹੀਦੀ ਹੈ। ਇਹ ਸਿੱਧਾ ਔਰ ਸੱਚਾ ਗਿਆਨ ਹੈ।
ਕੇਤੇ ਮੂਰਖ ਖਾਹੀ ਖਾਹੇ, ਕਹਿੰਦੇ ਬਹੁਤ ਮੂਰਖ ਨੇ ਜਿਹੜੇ ਧਰਮ ਦੇ ਰਸਤੇ ਤੇ ਚੱਲੇ, ਖਾਧਾ ਤਾਂ ਲਿਆ ਤਾਂ ਪਰਮੇਸ਼ਰ ਕੋਲੋਂ, ਮਾਇਆ ਵੀ ਔਰ ਨਾਮ ਵੀ, ਔਰ ਖਾ ਕੇ ਮੁੱਕਰ ਜਾਂਦੇ ਨੇ। ਕਿਉਂ? ਕਿਉਂਕਿ ਉਹ ਫਿਰ ਉਹਨਾਂ ਨੂੰ ਜਦੋਂ ਨਹੀਂ ਮਿਲਦਾ, ਫਿਰ ਥੱਕ ਜਾਂਦੇ ਨੇ, ਫਿਰ ਹਾਰ ਕੇ ਉਦਾਸ ਹੋ ਜਾਂਦੇ ਨੇ, ਭਾਵ ਡਿਪਰੈਸ਼ਨ 'ਚ ਚਲੇ ਜਾਂਦੇ ਨੇ, ਫਿਰ ਚੁੱਪ ਕਰਕੇ ਬੈਠ ਜਾਂਦੇ ਨੇ। ਫਿਰ ਅੱਗੇ ਉਹਨਾਂ ਨੂੰ ਕੋਈ ਸੋਝੀ ਨਹੀਂ ਮਿਲਦੀ, ਉਹਨਾਂ ਦੇ ਆਪਣੇ ਔਗਣ, ਆਪਣੀਆਂ ਕਮੀਆਂ ਹੀ ਉਹਨਾਂ ਤੇ ਭਾਰੂ ਹੋ ਜਾਂਦੀਆਂ ਨੇ। ਔਰ ਉਹ ਫਿਰ ਖੋਟੇ ਸੱਟੀਅਨ ਬਾਹਰ ਬਾਰ, ਖੋਟੇ ਬਾਹਰ ਸੱਟ ਦਿੰਦੇ ਨੇ ਦਰਗਾਹ 'ਚੋਂ, ਸੱਚੇ ਪਰਖ ਕੇ ਖਜ਼ਾਨੇ 'ਚ ਪਾਉਂਦੇ ਨੇ। ਇਸ ਲਈ ਉਹ ਖੋਟਿਆਂ ਦੀ ਗਿਣਤੀ 'ਚ ਸ਼ਾਮਲ ਹੋ ਜਾਂਦੇ ਨੇ। ਇਸ ਲਈ ਬਚਾਅ ਰੱਖਣਾ ਚਾਹੀਦਾ ਹੈ, ਗੁਰੂ ਅੱਗੇ ਬੇਨਤੀ ਕਰਦੇ ਰਹਿਣਾ ਚਾਹੀਦਾ ਹੈ, ਸੰਗਤ ਦੀ ਸੇਵਾ ਕਰਦੇ ਰਹਿਣਾ ਚਾਹੀਦਾ ਹੈ, ਮਨ ਨੀਵਾਂ ਰਵੇ, ਹੰਕਾਰ ਨਹੀਂ ਕਰਨਾ ਚਾਹੀਦਾ ਵੀ ਆਪਾਂ ਨੂੰ ਕੋਈ ਸੋਝੀ ਗਿਆਨ ਆ ਗਿਆ, ਇਹ ਆਪਣਾ ਕੋਈ, ਇਹ ਆਪਣਾ ਗਿਆਨ ਤਾਂ ਹੈ ਨਹੀਂ, ਗਿਆਨ ਤਾਂ ਪਰਮੇਸ਼ਰ ਦਾ ਹੈ। ਆਪਾਂ ਤਾਂ ਬੱਚੇ ਹਾਂ, ਜੇ ਕਿਸੇ ਥਰੂ ਉਹਨਾਂ ਨੇ ਆਪਾਂ ਨੂੰ ਕੋਈ ਸੋਝੀ ਦੇਤੀ, ਆਪਾਂ ਆਪਣੀ ਜੀਭ ਰਾਹੀਂ ਜਾਂ ਮੱਤ ਰਾਹੀਂ ਅੱਗੇ ਬੋਲ ਕੇ ਬਿਆਨ ਕਰਤਾ, ਕੋਈ ਆਪਣਾ ਆਪਾਂ ਕੋਈ ਵੱਡੇ ਥੋੜ੍ਹੀ ਹੋ ਜਾਣੇ, ਆਪਾਂ ਤਾਂ ਉਵੇਂ ਦੇ ਹੀ ਰਹਿਣਾ ਜਿਵੇਂ ਦੇ ਹੈਗੇ ਆ। ਇਸ ਲਈ ਇਸ ਸੰਸਾਰ ਦੇ ਵਿੱਚ ਇਹ ਚੀਜ਼ ਦਾ ਧਿਆਨ ਰੱਖਣਾ ਹੈ ਕਿ ਮਨ ਆਪਣੇ ਆਪ ਨੂੰ ਹੰਕਾਰੀ ਨਾ ਬਣਾ ਲੇ, ਖੁਦਾ ਸ਼ਰੀਕ ਨਾ ਬਣਾ ਲੇ। ਕੇਤਿਆਂ ਦੂਖ ਭੂਖ ਸਦ ਮਾਰ, ਕਹਿੰਦੇ ਇੰਨੇ ਕਈਆਂ ਨੂੰ ਤਾਂ ਬਸ ਦੁੱਖ ਭੁੱਖ ਹੀ ਲੱਗੀ ਰਹਿੰਦੀ ਹੈ, ਸਦਾ ਮਾਰ ਰਹਿੰਦੀ ਹੈ। ਦੁੱਖ ਕਾਹਦਾ ਹੈ? ਦੁੱਖ ਆਪਣੀਆਂ ਆਸ਼ਾਵਾਂ ਪੂਰੀਆਂ ਹੋਣ, ਔਰ ਉਹ ਪੂਰੀਆਂ ਹੁੰਦੀਆਂ ਨਹੀਂ, ਆਸਾਂ ਪੂਰੀਆਂ ਹੁੰਦੀਆਂ ਨਹੀਂ। ਭੁੱਖ ਕਾਹਦੀ ਹੈ? ਭੁੱਖ ਖਾਣ ਦੀ ਹੈ, ਸਰੀਰ ਦੀ, ਜਾਂ ਫਿਰ ਨਾਮ ਦੀ ਭੁੱਖ ਹੈ, ਜਾਂ ਫਿਰ ਲੋਕਾਂ ਰੀਤ ਦੀ ਭੁੱਖ ਹੈ, ਲੋਕ ਸਾਡੀ ਵਡਿਆਈ ਕਰਨ, ਜਾਂ ਫਿਰ ਇਹ ਭੁੱਖ ਹੈ ਵੀ ਅਸੀਂ ਜੋ ਮੂੰਹੋਂ ਬੋਲਦੇ ਹਾਂ ਲੋਕ ਮੰਨਣ, ਸਾਡਾ ਹੁਕਮ ਚੱਲੇ। ਇਸ ਲਈ ਇਸ ਗੱਲਾਂ ਦੇ ਵਿੱਚ ਦੁਖੀ ਰਹਿੰਦੇ ਨੇ ਔਰ ਭੁੱਖ ਸਦਾ ਉਹਨਾਂ ਨੂੰ ਮਾਰ ਕਰਦੀ ਰਹਿੰਦੀ ਹੈ। ਇਹ ਭੀ ਦਾਤ ਤੇਰੀ ਦਾਤਾਰ, ਅੱਗੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਇਹ ਵੀ ਤਾਂ ਤੇਰੀ ਦਾਤਾਰ ਹੀ ਹੈ ਇਹ ਦਾਤ, ਕਿਉਂਕਿ ਇਸ ਦਾਤ ਰਾਹੀਂ ਪਰਮੇਸ਼ਰ ਮਨ ਨੂੰ ਨੀਵਾਂ ਕਰਨ ਦੀ ਸੋਝੀ ਦਿੰਦਾ ਹੈ। ਜਿਵੇਂ ਆਪਾਂ ਕਹੀਏ ਕਿ ਕਿਸੇ ਬੰਦੇ ਦਾ ਸਰੀਰ ਦੇ ਵਿੱਚ ਕੋਈ ਗੜਬੜ ਹੈ, ਕੋਈ ਬਿਮਾਰੀ ਹੈ, ਡਾਕਟਰ ਕੋਲ ਆਪਾਂ ਲੈ ਜਾਂਦੇ ਹਾਂ, ਉਹ ਚੀਰ ਫਾੜ ਕਰਕੇ ਉਸ ਅੰਗ ਨੂੰ ਕੱਟ ਦਿੰਦਾ ਹੈ ਔਰ ਤਾਂ ਕਿ ਅੱਗੇ ਰੋਗ ਨਾ ਵਧੇ। ਇਸ ਲਈ ਪਰਮੇਸ਼ਰ ਜਿਹੜਾ ਦੁੱਖ ਦਿੰਦਾ ਹੈ ਜਾਂ ਸਾਡੇ ਕੋਲੋਂ ਸੱਤਾ ਤਾਕਤ ਖੋਹ ਲੈਂਦਾ ਹੈ, ਤਾਂ ਉਹ ਵੀ ਕਹਿੰਦੇ ਤੇਰੀ ਬਖਸ਼ਿਸ਼ ਹੈ, ਕਿਉਂਕਿ ਮਨ ਨੀਵਾਂ ਕਰਨਾ ਹੈ। ਪਰ ਕਈ ਇਹ ਰਸਤੇ ਤੋਂ ਹਟ ਹੀ ਜਾਂਦੇ ਨੇ, ਫਿਰ ਕ੍ਰੋਧੀ ਹੋ ਜਾਂਦੇ ਨੇ, ਹੰਕਾਰੀ ਹੋ ਜਾਂਦੇ ਨੇ, ਲੋਭੀ ਹੋ ਜਾਂਦੇ ਨੇ, ਔਰ ਫਿਰ ਲੋਕਾਂ ਨੂੰ ਵਰ ਸਰਾਪ ਦੇਣ ਦਾ ਦਾਬਾ ਮਾਰਨਾ ਸ਼ੁਰੂ ਕਰ ਦਿੰਦੇ ਨੇ। ਜਦ ਕਿ ਹੁੰਦਾ ਤੇ ਸਾਰਾ ਪਰਮੇਸ਼ਰ ਦੇ ਭਾਣੇ 'ਚ, ਕੌਣ ਕਿਸੇ ਨੂੰ ਦੇ ਨਹੀਂ ਸਕਦਾ, ਕੋਈ ਕਿਸੇ ਤੋਂ ਲੈ ਨਹੀਂ ਸਕਦਾ। ਸਭ ਦਾਤੇ ਨੇ, ਦਾਤਾਰ ਨੇ ਆਪਣੇ ਹੱਥ 'ਚ ਹੀ ਰੱਖਿਆ ਹੋਇਆ ਹੈ।
ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨਾ ਸਕੇ ਕੋਏ। ਕਹਿੰਦੇ ਹੁਣ ਖਲਾਸੀ ਜਿਹੜੀ ਹੋਣੀ ਹੈ, ਫਿਰ ਇਹ ਸਾਰੇ ਨੂੰ ਕਿਵੇਂ ਸਮਝਿਆ ਜਾਵੇ? ਬਹੁਤ ਬਰੀਕ ਬੁੱਧ ਚਾਹੀਦੀ ਹੈ ਗੱਲ ਸਮਝਣ ਲਈ। ਕਹਿੰਦੇ ਜੇ ਖਲਾਸੀ ਕਰਨੀ ਹੈ ਨਾ, ਭਾਣੇ 'ਚ ਆ ਜਾਓ, ਫਿਰ ਬੰਦ ਕਰ ਲਓ ਆਪਣੇ ਆਪ ਨੂੰ। ਬੰਦ ਹੁੰਦਾ ਹੁਕਮ ਦੇ ਅਧੀਨ, ਸੱਚ ਦੇ ਅਧੀਨ, ਗੁਰਮਤਿ ਦੇ ਅਧੀਨ ਕਰ ਲੈਣਾ। ਆਪਣੇ ਮਨ ਨੂੰ ਸਮਝਾਉਣਾ ਕਿ ਕਿਹੜਾ ਇੱਥੇ ਸਾਰੀ ਉਮਰ ਕਿੰਨਾ ਕੁ ਚਿਰ ਰਹਿਣਾ ਹੈ। ਕੋਈ 50 ਸਾਲ ਦੀ, 100 ਸਾਲ ਦੀ ਉਮਰ ਹੋਏਗੀ। ਜੇ ਮਨ ਦੀਆਂ ਕਾਮਨਾਵਾਂ ਨੂੰ ਨਾ ਵਸ 'ਚ ਕੀਤਾ, ਗੁਰਮੰਤਰ ਦਾ ਰੰਗ ਨਾ ਚਾੜ੍ਹਿਆ, ਤਾਂ ਆਪਾਂ ਦੇਖਦੇ ਹਾਂ ਬੜੀ ਬੜੀ ਉਮਰ ਦੇ ਲੋਕ ਨੇ, 80, 90, 100 ਸਾਲ ਦੇ, ਉਹ ਵੀ ਚਿੰਤਾ ਦੇ ਵਿੱਚ ਹੀ ਨੇ, ਫਿਕਰਾਂ ਦੇ ਵਿੱਚ ਨੇ। ਉਹਨਾਂ ਨੂੰ ਪੁੱਛ ਲਓ, ਉਹ ਵੀ ਬਹੁਤ ਦੁਖੀ ਨੇ, ਕਿਉਂਕਿ ਉਹਨਾਂ ਨੇ ਮਨ ਨੂੰ ਨਹੀਂ ਸਾਧਿਆ ਹੈ। ਉਹਨਾਂ ਦਾ ਮਨ, ਸਰੀਰ ਤਾਂ ਬੁੱਢਾ ਹੋ ਗਿਆ, ਮਨ ਅਜੇ ਵੀ ਕਲਪਨਾਵਾਂ ਕਰਦਾ ਹੈ। ਮਨ ਅਜੇ ਵੀ ਆਪਣੇ ਪਰਾਏ 'ਚ ਪਿਆ ਹੋਇਆ ਹੈ। ਮਨ ਅਜੇ ਵੀ ਆਸਾ ਅਭਿਲਾਸ਼ਾ ਲੋਚਦਾ ਹੈ। ਮਨ ਅਜੇ ਵੀ ਮਾਇਆ ਦੇ ਵਿੱਚ ਵੱਡਾ ਹੋਣ ਦੀ ਕਲਪਨਾ ਕਰਦਾ ਹੈ। ਨੀਵਾਂ ਹੋ ਕੇ ਬੰਦ ਖਲਾਸੀ ਨਹੀਂ ਕੀਤਾ, ਭਾਣੇ 'ਚ ਨਹੀਂ ਆਇਆ। ਜੇ ਇਹ ਬੰਦਾ ਬਣ ਕੇ ਬੰਦ ਖਲਾਸੀ ਕਰ ਲਏ, ਗੁਰਮੰਤਰ ਨੂੰ ਮੰਨ ਲਏ, ਹੋਰ ਆਖ ਨਾ ਸਕੇ ਕੋਏ। ਕਹਿੰਦੇ ਜੇ ਭਾਣੇ 'ਚ ਹੀ ਆ ਜੇ, ਹੋਰ ਫਿਰ ਉਹਦੇ ਬਾਰੇ ਕੀ ਆਖਣਾ ਹੈ? ਇੰਨੇ ਨਾਲ ਹੀ ਇਹਦਾ ਭਲਾ ਹੋ ਜੇ। ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਜਿਹੜੇ ਭਾਣੇ ਦੇ ਵਿੱਚ ਵੀ ਆ ਜਾਂਦੇ ਨੇ, ਉਹਨਾਂ ਤੇ ਵੀ ਕਿਰਪਾ ਬਖਸ਼ਿਸ਼ ਹੋ ਜਾਂਦੀ ਹੈ। ਜੇ ਕੋ ਖਾਏ ਕੇ ਆਖਣ ਪਾਏ, ਉਹ ਜਾਣੇ ਜੇਤੀਐ ਮੂੰਹਿ ਖਾਏ। ਕਹਿੰਦੇ ਨੇ ਜੇ ਕੋਈ ਖਾਏ ਕੇ ਆਖਣ ਪਾਏ, ਜੇ ਕੋਈ ਲੈ ਕੇ ਪਰਮੇਸ਼ਰ ਦਾ ਔਰ ਆਪਣਾ ਬਣਾ ਕੇ ਅੱਗੇ ਦੱਸੇ। ਜਿਵੇਂ ਆਪਾਂ ਦੇਖਦੇ ਹਾਂ ਬੜੇ ਬੜੇ ਅਵਤਾਰ ਹੋਏ ਨੇ, ਉਹਨਾਂ ਨੇ ਆਪਣੀ ਵਡਿਆਈ ਕਰਾਈ, ਅੱਜ ਦੁਨੀਆ ਉਹਨਾਂ ਦੀ ਵਡਿਆਈ ਕਰਦੀ ਹੈ। ਉਹਨਾਂ ਪਰਮੇਸ਼ਰ ਦਾ ਖਾ ਕੇ, ਪਰਮੇਸ਼ਰ ਦਾ ਲੈ ਕੇ ਔਰ ਆਖਣਾ ਕੀ ਕੀਤਾ, ਨਾਮ ਆਪਣਾ ਕਰਾ ਲਿਆ, ਵਡਿਆਈ ਆਪਣੀ ਕਰਾ ਲਈ। ਲੋਕ ਉਹਨਾਂ ਦੀ ਵਡਿਆਈ ਕਰਨ ਗਏ, ਨਿਰੰਕਾਰ ਨੂੰ, ਸੱਚ ਨੂੰ, ਪਰਮੇਸ਼ਰ ਨੂੰ, ਜੋਤ ਨੂੰ, ਹੁਕਮ ਨੂੰ ਭੁੱਲ ਗਏ। ਇਸ ਲਈ ਕਹਿੰਦੇ ਨੇ ਉਹਨਾਂ ਦਾ ਫਿਰ ਕੀ ਹਾਲ ਹੋਣਾ ਹੈ? ਉਹ ਜਾਣੇ ਜੇਤੀਐ ਮੂੰਹ ਖਾਏ। ਉਹ ਕਹਿੰਦੇ ਨੇ ਫਿਰ ਉਹਨਾਂ ਨੂੰ ਇਹ ਸਮਝ ਹੋਣੀ ਚਾਹੀਦੀ ਏ, ਮੂੰਹ ਦੀਆਂ ਹੀ ਪੈਂਦੀਆਂ ਉਹਨਾਂ ਤੇ। ਜਿਵੇਂ ਮੂਹੀ ਖਾਂਦੇ ਆ ਨਾ, ਕੋਈ ਮਰੀ ਚੀਜ਼ ਖਾ ਲੈਂਦੇ ਆ, ਮੋਈ ਹੋਈ, ਜਾਂ ਆਪਾਂ ਕਹਿ ਲਈਏ ਕਿ ਮੂੰਹ ਤੇ ਪੈਂਦੀਆਂ ਉਹਨਾਂ ਦੇ ਕਿ ਭਾਈ ਤੁਹਾਨੂੰ ਕਿਹਾ ਤਾਂ ਕੁਝ ਹੋਰ ਸੀ, ਤੁਸੀਂ ਰੱਬ ਦੇ ਸਰੀਰ ਥੋੜ੍ਹੀ ਜਿਹੀ ਸ਼ਕਤੀ ਦੇ ਕੇ ਦੇਖਦੇ ਨੇ ਉਹ। ਮਨ ਜਦੋਂ ਬੰਦ ਖਲਾਸੀ ਹੁੰਦਾ ਹੈ ਤਾਂ ਦਰਗਾਹ ਦੇ ਵਿੱਚੋਂ ਥੋੜ੍ਹੀ ਥੋੜ੍ਹੀ ਪਾਵਰ ਦੇਖ ਕੇ ਦੇਖਦੇ ਨੇ ਵੀ ਇਹ ਪਾਵਰ ਕਿਵੇਂ ਵਰਤਦਾ ਹੈ। ਔਰ ਫਿਰ ਜਦੋਂ ਇਹ ਆਪਣੇ ਕਾਮਨਾਵਾਂ ਕਰਕੇ ਵਰਤ ਲੈਂਦਾ ਹੈ, ਫਿਰ ਇਹਨੂੰ ਮੂੰਹ ਦੀਆਂ ਪੈਂਦੀਆਂ ਨੇ, ਫਿਰ ਉਲਟਾ ਇਹਦੇ ਕੋਲੋਂ ਤਾਕਤ ਖਿੱਚ ਲਈ ਜਾਂਦੀ ਹੈ, ਜਿਹੜਾ ਹੁਕਮ ਤੋਂ ਬਾਹਰ ਹੋ ਕੇ ਚੱਲਦਾ ਹੈ। ਜਿਹੜੇ ਆਪਣਾ ਅਰਦਾਸਾਂ ਕਰਾਉਂਦੇ ਨੇ, ਮਨੋਕਾਮਨਾਵਾਂ ਪੂਰੀਆਂ ਕਰਨ ਦੀਆਂ ਅਰਦਾਸਾਂ ਕਰਦੇ ਨੇ, ਹੁਣ ਇੱਕ ਪਿੰਡ 'ਚ ਸਰਪੰਚ ਬਣਨਾ ਇੱਕ ਨੇ ਜਾਂ MLA ਬਣਨਾ, ਖੜਨ ਵਾਲੇ 10 ਨੇ, ਉਹਨਾਂ ਵਿੱਚ ਬਣਨਾ ਤੇ ਇੱਕ ਨੇ ਹੀ ਹੈ, ਪਰ ਉਹ ਤਾਂ ਦਸਾਂ ਦੀਆਂ ਅਰਦਾਸਾਂ ਕਰੀ ਜਾਂਦੇ ਨੇ। ਬਣਨਾ ਤੇ ਇੱਕ ਨੇ ਹੁੰਦਾ, ਨੌ ਦੀਆਂ ਫਿਰ ਝੂਠੀਆਂ ਕਾਹਤੋਂ ਕਰੀਆਂ? ਇਸ ਲਈ ਪਰ ਉਹ ਕਰਦੇ ਨੇ ਕਿਉਂਕਿ ਉਹਨਾਂ ਨੇ ਧਰਮ ਨੂੰ ਧੰਦਾ ਬਣਾਇਆ ਹੋਇਆ ਹੈ। ਉਹਨਾਂ ਨੇ ਇਹੀ ਪ੍ਰਚਾਰ ਕਰਨਾ ਵੀ ਆ ਜਾਓ, ਆ ਜਾਓ, ਸਾਰੇ ਅਰਦਾਸ ਕਰ ਲਓ, ਜਦ ਕਿ ਪਰਮੇਸ਼ਰ ਨੇ ਜਿਹਨੂੰ ਦੇਣਾ ਉਹਨੂੰ ਦੇਣਾ ਹੈ। ਅਰਦਾਸ ਤਾਂ ਇਹ ਕਰਨੀ ਚਾਹੀਦੀ, ਮਹਾਰਾਜ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਬਣਾ ਦਿਓ, ਉਹ ਠੀਕ ਹੈ। ਜਾਂ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ, ਇਹ ਲੋਕਾਂ ਦੇ ਵਿੱਚ ਹੀ ਤੇਰੀ ਜੋਤ ਵਸਦੀ ਹੈ, ਤੂੰ ਆਪਣੀ ਕਿਰਪਾ ਕਰਕੇ ਜਿਹਨੂੰ ਮਰਜ਼ੀ ਬਣਾ ਲੈ। ਸੋ ਇਹ ਝੂਠੀ ਮਾਇਆ ਦੇ ਵਿੱਚ ਪਾਵਰ ਦਾ ਜਿਹੜਾ ਪ੍ਰਚਾਰ ਹੈ, ਪ੍ਰਸਾਰ ਹੈ, ਇਹਦੇ ਲਈ ਧਰਮ ਦਾ ਰਸਤੇ ਦੀ ਧਰਮ ਦੀ ਚਾਦਰ ਓੜ੍ਹ ਕੇ ਪੜਪੰਚ ਰੱਖਣੇ ਇਹ ਗਲਤ ਨੇ। ਇਸ ਲਈ ਉਹਨਾਂ ਨੂੰ ਮੂੰਹ ਦੀਆਂ ਪੈਂਦੀਆਂ ਨੇ। ਆਪੇ ਜਾਣੇ ਆਪੈ ਦੇ, ਆਖੈ ਸੇ ਭੀ ਕੇਈ ਕੇ। ਹੁਣ ਉਹਨਾਂ ਬਾਰੇ ਕੌਣ ਕੀ ਕਰਦਾ, ਉਹਨਾਂ ਬਾਰੇ ਉਹ ਆਪੇ ਹੀ ਜਾਣਦਾ, ਸਭ ਪਤਾ ਹੈ ਪਰਮੇਸ਼ਰ ਨੂੰ ਵੀ ਇਹ ਕੀ ਕਰਦਾ ਹੈ, ਇਹ ਹਰਾਮੀ ਹੈ, ਇਹ ਧਿਆਨ ਕਿਉਂ ਧਰਦਾ ਹੈ, ਸੇਵਾ ਕਿਉਂ ਕਰਦਾ ਹੈ, ਗੁਰਦੁਆਰੇ ਮੰਦਰ ਕਿਉਂ ਆਉਂਦਾ ਹੈ, ਕਿਉਂ ਇਹ ਲੰਗਰ ਲਾਉਂਦਾ ਹੈ, ਇਹਦੇ ਅੰਦਰ ਆਸ਼ਾਵਾਂ ਨੇ, ਇਹ ਕੁਛ ਨਾ ਕੁਛ ਮੰਗਦਾ, ਉਹ ਸਭ ਜਾਣਦਾ ਹੈ। ਇਸ ਵਾਸਤੇ ਆਪੇ ਜਾਣੇ ਆਪੇ ਦੇਹ, ਉਹ ਸਭ ਜਾਣਦਾ ਹੈ ਔਰ ਉਹ ਆਪੇ ਹੀ ਦਿੰਦਾ ਜੋ ਜਿਹਨੂੰ ਦੇਣਾ ਹੈ। ਆਖੈ ਸੇ ਭੀ ਕੇਈ ਕੇ, ਉਸ ਦੇ ਬਾਰੇ ਫਿਰ ਵੀ ਜਿਹੜੇ ਆਖਦੇ ਨੇ, ਸੇ ਭੀ ਕੇਹੀ ਕੇ, ਫਿਰ ਵੀ ਜੋ ਆਖਦੇ ਨੇ ਉਹਦੇ ਬਾਰੇ ਕਿ ਉਹ ਇਸ ਤਰ੍ਹਾਂ ਕਰਦਾ ਜਾਂ ਇਵੇਂ ਕਰਦਾ ਜਾਂ ਇਵੇਂ ਖੁਸ਼ ਹੁੰਦਾ ਜਾਂ ਇਵੇਂ ਮੰਨਦਾ, ਇਹ ਵੀ ਬੜੇ ਪ੍ਰਕਾਰ ਦੇ ਨੇ, ਦੱਸਣ ਵਾਲੇ ਵੀ ਉਹ ਇਸ ਤਰ੍ਹਾਂ ਮੰਨਦਾ, ਪਰ ਇਹਦੇ ਬਾਰੇ ਕੋਈ ਕੁਛ ਕਹਿ ਨਹੀਂ ਸਕਦਾ। ਉਹਨੇ ਆਪੇ ਹੀ ਦੇਣਾ ਸਭ ਨੂੰ, ਆਪੇ ਹੀ ਉਹਦੀ ਰਜ਼ਾ ਵਰਤਦੀ ਹੈ। ਉਹ ਆਪੇ ਹੀ ਸਭ ਦੇ ਮਨ ਰਾਹੀਂ, ਜੋਤ ਰਾਹੀਂ, ਖਸਮ ਦਾ ਹੱਥ ਨਾ, ਨੱਤ ਨੱਤ ਖਸਮ ਹੱਥ ਕਿਰਤ ਧੱਕੇ ਦੇਹ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਇਹ। ਔਰ ਸਾਡੇ ਤਾਂ ਨੱਥ ਪਈ ਹੋਈ ਹੈ, ਨੱਥ ਨੱਤ ਖਸਮ ਹੱਥ, ਤੇ ਨੱਥ ਰਾਹੀਂ ਉਹਨੂੰ ਸਾਰਾ ਕੰਟਰੋਲ ਆ, ਉਹਨੂੰ ਪਤਾ ਇਹਨੇ ਕੀ ਮੰਗਣਾ, ਅੱਗੋਂ ਕੀ ਇਹ ਸੋਚਦਾ। ਸੋ ਅੱਗੇ ਮਹਾਰਾਜ ਕਹਿ ਰਹੇ ਨੇ, ਜਿਸ ਨੂੰ ਬਖਸ਼ੈ ਸਿਫਤੀ ਸਲਾਹ, ਕਹਿੰਦੇ ਜਿਸ ਨੂੰ ਆਪਣੀ ਸਿਫਤੀ ਸਲਾਹ ਬਖਸ਼ ਦਿੰਦਾ ਹੈ, ਆਪਣੀ ਵਡਿਆਈ ਬਖਸ਼ ਦਿੰਦਾ, ਆਪਣਾ ਬਲ ਬਖਸ਼ ਦਿੰਦਾ ਹੈ, ਆਪਣਾ ਤਾਣ ਬਖਸ਼ ਦਿੰਦਾ ਹੈ, ਜਿਹੜੇ ਸੱਚ ਦੇ ਨਾਲ ਜੁੜ ਜਾਂਦੇ ਆ ਜੋਤ ਰੂਪ 'ਚ, ਜਿਨ੍ਹਾਂ ਨੂੰ ਘਨੇਰੀ ਕਿਰਪਾ ਕਰ ਦਿੰਦਾ ਹੈ, ਜਿਨ੍ਹਾਂ ਤੇ ਅੰਮ੍ਰਿਤ ਦੀ ਵਰਖਾ ਕਰਦਾ ਨਾਮ ਦੀ। ਸੋ ਮਹਾਰਾਜ ਨਾਨਕ ਜੀ ਕਹਿ ਰਹੇ ਨੇ, ਨਾਨਕ ਪਾਤਸ਼ਾਹੀ ਪਾਤਸ਼ਾਹ। ਨਾਨਕ ਜੀ ਕਹਿ ਰਹੇ ਨੇ ਉਹ ਭਗਤ ਨੇ, ਉਹ ਜਨ ਨੇ, ਉਹ ਦਾਸ ਨੇ ਜਿਹੜੇ, ਉਹ ਗੁਰਮੁਖ ਨੇ, ਇਹ ਸੰਸਾਰ ਦੇ ਵਿੱਚ ਪਾਤਸ਼ਾਹੀ ਨੇ। ਪਾਤਸ਼ਾਹੀ ਹੁੰਦੀ ਹੈ ਗੁਰਮਤਿ ਦੀ ਸੋਝੀ ਵਿਵੇਕ, ਮਨ ਮੱਤਾਂ, ਝੂਠੀਆਂ ਮੱਤਾਂ ਇਹਨਾਂ ਦੇ ਬਰਾਬਰ ਖੜ੍ਹ ਨਹੀਂ ਸਕਦੀਆਂ। ਜਦੋਂ ਵੀ ਵਿਚਾਰ ਚਰਚਾ ਚੱਲਦੀ ਹੈ ਤਾਂ ਜੋਤ ਰੂਪ 'ਚ ਉਹ ਪਾਤਸ਼ਾਹੀ ਹੈ ਔਰ ਆਪ ਮਨ ਰੂਪ 'ਚ ਵੀ ਉਹ ਪਾਤਸ਼ਾਹ ਹੈ। ਫਿਰ ਇਸ ਲਈ ਲੋਕ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਉਹ ਆਪਣਾ ਕੰਮ ਸਵਾਰ ਲੈਂਦੇ ਨੇ ਔਰ ਪਰਲੋਕ 'ਚ ਜਦੋਂ ਜਾਂਦੇ ਨੇ, ਸੱਚ 'ਚ ਸਮਾ ਕੇ ਉਹਦਾ ਰੂਪ ਹੋ ਜਾਂਦੇ ਨੇ। ਇਸ ਲਈ ਸੰਸਾਰ ਦੇ ਵਿੱਚ ਉਹਨਾਂ ਨੂੰ ਗੁਰਬਾਣੀ ਪਾਤਸ਼ਾਹ ਹੀ ਪਾਤਸ਼ਾਹ ਮੰਨਦੀ ਹੈ, ਉਹਨਾਂ ਦੇ ਕੋਲ ਨਾਮ ਆਉਂਦਾ ਹੈ। ਸੋ ਇਹਨਾਂ ਬੇਨਤੀਆਂ ਦੇ ਨਾਲ ਹੀ ਗੁਰੂ ਸਾਹਿਬ ਮਹਾਰਾਜ ਕਿਰਪਾ ਕੀਤੀ, ਉਹਨਾਂ ਦੀ ਕਿਰਪਾ ਅਧੀਨ ਹੀ ਸਾਰਾ ਕੁਝ ਚੱਲ ਰਿਹਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।